ਕਰਦੇ ਕਰਦੇ ਸਾਫ ਵਧੀਆ ਬਣਾ ਦੇ ਕਿਰਾਂ।
ਉਹ ਹਾਂ ਹਾਂ, ਮਾਰੀ ਜਾਂਦਾ ਮੱਥਾ।
ਮੱਥਾ ਕਾਹਦਾ ਯਾਰ, ਸਫਾਈ ਤਾਂ ਮੋਟਰਸਾਈਕਲ
ਉਹ ਮੱਥਾ ਕੀ ਇਹ ਯਾਰ, ਸਾਫ਼ ਕਰਨ ਨਾਲ ਨਹੀਂ ਚਲਕਣ ਲੱਗਦਾ ਇਹ।
ਯਾਰ ਚਲਕਣਾ ਕੀ, ਬਹੁਤ ਵਧੀਆ ਮੋਟਰਸਾਈਕਲ ਆ, ਪੁਰਾਣਾ ਹੈਗਾ।
ਉਹ ਕਾਹਦਾ ਵਧਗਾ ਯਾਰ ਇਹ? ਕਿੰਨੇ 97 ਮਾਡਲ ਆ ਇਹ?
ਤੇ ਇਹ ਹੈਗਾ 8 ਮਾਡਲ।
8 ਮਾਡਲ ਆ ਹੈ?
ਹਾਂ।
ਤੇ ਕਿੰਨੇ ਦਾ ਵਿਕੂ ਹੁਣ ਜੇ ਵੇਚਣਾ ਹੋਵੇ ਆਪਾਂ?
ਉਹ ਯਾਰ ਵੇਚ ਕੇ ਕੀ ਲੈਣਾ, 8-10 ਹਜ਼ਾਰ ਦਾ ਵਿਕੂ ਹੁਣ ਤਾਂ।
ਫਿਰ ਮੇਰੇ ਤੋਂ ਕੱਪੜਾ ਮਰਾਈ ਜਾ, ਐਂ ਤਾਂ ਨਹੀਂ। ਇਹ ਤਾਂ ਉਹ ਗੱਲ ਹੋ ਗਈ ਵੀ ਬੁੜੇ ਨੂੰ ਜਿੰਨਾ ਮਰਜ਼ੀ ਘਿਓ ਖਵਾਈ ਜਾ, ਜਵਾਨ ਨਹੀਂ ਹੁੰਦਾ ਉਹ।
ਯਾਰ ਮੈਂ
ਮਾਰੀ ਚੱਲ ਲੀੜਾ ਤੇ ਮਾਰੀ ਜਾ ਮੱਥਾ, ਤੜਕੇ ਤੋਂ ਲੱਗ ਜਾ ਕਰ ਲੀੜਾ ਮਾਰਨ, ਠੀਕ ਆ?
ਇਹੀ ਚਲਾਉਣਾ ਮੈਂ।
ਆ ਚਲਾਉਣਾ ਤੂੰ ਤਾਂ ਚਲਾਈ ਜਾਂਦਾ, ਸਾਨੂੰ ਤਾਂ ਸ਼ਰਮ ਆਉਂਦੀ ਹੈ ਨਾ ਇਹ ਚਲਾਉਣ 'ਚ।
ਬਸ ਕੱਪੜਾ ਮਾਰਨਾ ਨਹੀਂ, ਬਸ ਬਸ ਇਸ ਕੰਮ ਤੇ ਹੈ।
ਆ ਉਰੇ ਵਿਕੂ ਕਿੰਨੇ ਦਾ ਜੇ ਵੇਚਣਾ ਹੋਵੇ ਇਹ?
ਜਾਂ ਇਹਨੂੰ ਕਿਤੇ ਧੋਤਾ ਇਹਨੂੰ ਕਿਤੇ? ਬਸ 10,000 ਦਾ ਬਸ।
10,000 ਦਾ ਹੀ ਵਿਕੂ। ਉਰੇ ਹੀ ਮੇਰੀ ਗੱਲ ਸੁਣੀ, ਗੱਲ ਸੁਣ ਉਰੇ ਆ ਕੇ ਮੇਰੀ, ਇੱਧਰ ਦੀ ਆ, ਇੱਧਰ ਦੀ। ਆਹ ਹੁੱਕ ਆਹ ਕੀ ਕਾਹਤੋਂ ਲਵਾਈ ਇਹਦੇ
ਇਹ ਰੇਹੜੀ ਪਾਉਣੀ ਨੇ ਪੱਠੇ ਲਿਆਉਣੇ ਨੇ।
ਨੇ? ਟਰੈਕਟਰ ਆ ਇਹ ਰੇੜੀ ਪਾਉਣ ਨੂੰ ਇਹ?
ਉਹ ਯਾਰ ਸਾਰੇ ਹੀ ਲਵਾਈ ਫਿਰਦੇ ਆ
ਉਹ ਲਵਾਈ ਫਿਰਦੇ ਆ ਕਿ ਕੋਈ ਅੱਡ ਪੱਠੇ ਆ, ਇੱਥੇ ਮੋਟਰਸਾਈਕਲ ਤੇ ਲਿਆਉਣਾ ਹੁੰਦਾ, ਇਹਦੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ, ਇਹਦੇ ਤੂੰ ਹੁੱਕ ਲਵਾਈ ਬੈਠਾ, ਜਲੂਸ ਕੱਢੀ ਬੈਠਾ ਪਿੱਛੋਂ ਯਾਰ।
ਯਾਰ। ਉਹ ਕੁਛ ਨਹੀਂ ਹੁੰਦਾ, ਐਂ ਜੇ ਸਾਰਿਆਂ ਦੇ ਲੱਗੇ ਪਏ, ਕੁਛ ਨਹੀਂ ਹੁੰਦਾ।
ਆਹ ਲੱਗਿਆ ਪਿਆ। ਤੇ ਇਹਦੇ ਕੋਈ ਇੰਡੀਕੇਟਰ ਹੈਗਾ ਇਹਦੇ? ਕੋਈ ਇੰਡੀਕੇਟਰ ਨਹੀਂ ਇਹਦੇ।
ਇੰਡੀਕੇਟਰ ਡਿੱਗ ਪਿਆ ਜੋ ਰੇਹੜੀ ਨਾਲ ਟੁੱਟ ਗਿਆ।
ਆਹ ਰਿਸ਼ਤੇਦਾਰੀ 'ਚ ਜਾਣਾ ਹੋਵੇ ਜਲੂਸ ਨਿਕਲੂ ਜਲੂਸ।
ਲੈ ਕੋਈ ਜਲੂਸ ਨਹੀਂ, ਆਪਾਂ ਆਪਦਾ ਕੰਮ ਲੈਣ ਵਾਸਤੇ ਹੁੱਕ ਲਵਾਈ ਹੈ।
ਹਾਂ
ਕੋਈ ਗੱਲ ਨਹੀਂ, ਕੰਮ ਧੰਦੇ ਦੇ ਵਿੱਚ ਮਾੜਾ ਮੋਟਾ ਇੰਡੀਕੇਟਰ ਟੁੱਟ ਹੀ ਜਾਂਦੇ ਆ।
ਤੂੰ ਜਾ ਵੜਿਆ ਕਰੀ ਰਿਸ਼ਤੇਦਾਰੀ 'ਚ, ਆਪਾਂ ਤੇ ਜਾਂਦੇ ਨੇ, ਆਪਾਂ ਨੂੰ ਤਾਂ ਬੱਸ ਤੇ ਜਾਣਾ ਮਨਜ਼ੂਰ ਆ। ਉੱਥੇ ਪਤਾ ਤਾਂ ਹੈਗਾ ਵੀ ਬੱਸ ਤੇ ਆਇਆ ਬੰਦਾ, ਇਹ ਕਹੂ ਆਹ ਕੀ ਕਬਾੜ, ਨੂੰ ਫੂਕੀ ਤਾਂ ਨਹੀਂ ਅੱਗ ਨਹੀਂ ਲਾਈ ਇਹਨੂੰ।
ਯਾਰ ਉਹੀ ਗੱਲ, ਮੈਂ ਹੁਣ ਇਹੀ ਲੈ ਕੇ ਜਾਂਦਾ ਜਿੱਥੇ ਜਾਂਦਾ, ਤੂੰ ਤਾਂ ਆਪਦੀ ਹੈਂਡ ਕਰਦਾ।
ਉਹ ਤੂੰ ਤਾਂ ਜਾਂਦਾ, ਮੇਰੀ ਗੱਲ ਸੁਣ, ਵੀ ਮੈਂ ਕਾਲਜ ਲੈ ਕੇ ਜਾਣਾ ਹੁੰਦਾ, ਇਹਨੂੰ ਕਾਲਜ ਲੈ ਕੇ ਜਾ ਵੜੂ ਮੈਂ?
ਇਹਨੂੰ ਕੀ ਹੋਇਆ
ਉਹ ਯਾਰ ਨਾਲ ਦੇ ਕੀ ਹੱਸਣਗੇ ਯਾਰ ਮੇਰੇ ਤੇ।
ਯਾਰ? ਹੱਸਣਗੇ, ਹੱਸੀ ਜਾਣ, ਲੋਕਾਂ ਨੂੰ ਯਾਰ ਕੀ ਕਹਿਣਾ, ਲੋਕਾਂ ਨੇ ਸੁਣਾ।
ਕੋਈ ਇੰਡੀਕੇਟਰ ਨਹੀਂ ਪਿੱਛੇ ਇਹਦੇ, ਤੂੰ ਹੁੱਕ ਲਵਾਈ ਬੈਠਾ ਜਿਵੇਂ ਟਰੈਕਟਰ ਹੁੰਦਾ ਇਹ।
ਯਾਰ ਮੈਂ ਤਾਂ ਵੇਖ ਲਾ ਉਦੋਂ ਦਾ ਹੀ ਲਈ ਫਿਰਦਾ
ਉਹ ਤੂੰ ਲਈ ਫਿਰਦਾਗਾ, ਹੁਣ ਦੇ ਨਹੀਂ ਲਿਆਉਂਦੇ।
ਬਾਹਲਾ ਯਾਰ ਬੰਦਾ ਹਿੰਡੀ ਯਾਰ।
ਉਹ ਇਹ ਨਹੀਂ ਹੁੰਦਾ ਸਾਫ ਸੂਫ ਯਾਰ, ਇਹਨੂੰ ਪਰੇ ਉਧਰ ਸੱਟ ਦੇ ਪਰੇ ਪਾਸੇ।
ਤੇ ਉੱਥੇ ਲੈ ਕੇ ਮੋਟਰ ਤੇ ਧੋ ਲੈ ਇਹਨੂੰ
ਤੂੰ ਪਹਿਲਾਂ ਫਾਹਾ ਕਿਉਂ ਨਹੀਂ ਵੜਦਾ? ਜਿਹੜਾ ਦਾ 5-7 ਹਜ਼ਾਰ ਦਾ ਵਿਕਦਾ, ਵੇਚ ਕੇ ਨਵਾਂ ਲਿਆਉਣੇ ਆ।
ਯਾਰ। ਵੇਚ ਕੇ ਇਹਦਾ ਵੱਟਿਆ ਕੁਛ ਨਹੀਂ ਜਾਂਦਾ, ਫਾਇਦਾ ਕੀ, ਕੰਮ ਵਾਲਾ ਲੈਂਦੇ ਆ ਤੂੰ।
ਉਹ ਤੂੰ ਤਾਂ ਇਹਨੂੰ ਐਂ ਰੱਖੀ ਬੈਠਾਗਾ ਜਿਵੇਂ ਸੌਣਾ ਹੁੰਦਾ ਇਹ।
ਨਾ ਹੁਣ ਜੇ ਹੋਰ ਲਏਗਾ ਨਵਾਂ, ਉਹਦੇ ਮਗਰ ਰੇਹੜੀ ਪੈ ਜੂ
ਰੇੜੀ ਪਾਉਂਦੇ ਨਹੀਂ ਉਹਦੇ ਮਗਰ, ਰੇੜੀ ਪਾ ਕੇ ਜਲੂਸ ਕੱਢਣਾ।
ਤੇ ਫਿਰ ਪੱਠੇ ਕਾਹਦੇ ਨਾਲ ਲਏਗਾ?
ਪੱਠੇ ਪੁੱਠੇ ਆਪੇ ਹੋਰ ਤੇ ਆਉਂਦੇ ਰਿਹਾ ਕਰਨਗੇ, ਸਿਰ ਤੇ ਚੱਕ ਲਿਆ ਕਰਾਂਗੇ।
ਕਿ ਸਿਰ ਤੇ ਚੱਕ ਲਏਗਾ ਪੰਡਾ?
ਤੂੰ ਐਂ ਕਰ, ਮੇਰੀ ਗੱਲ ਸੁਣ, ਮੈਂ ਪਤਾ ਕਰ ਲਿਆ ਸੀਗਾ, ਠੀਕ ਆ, ਏਜੰਸੀ ਚੋਂ 75,000 ਰੁਪਏ ਦਾ ਨਵਾਂ ਮੋਟਰਸਾਈਕਲ ਆਉਂਦਾ ਗਾ CD deluxe, ਠੀਕ ਆ, ਨਵਾਂ ਲਿਆਉਣੇ ਆਗੇ 75,000 ਦਾ।
ਚੱਕ ਲਏਗਾ ਸਿਰ ਤੇ। ਹਾਂ, 75,000 ਦਾ ਇੰਨਾ ਮਹਿੰਗਾ?
ਉਹ ਮਹਿੰਗੇ ਨੂੰ ਕੀ ਹੁੰਦਾ ਹੈ ਵੀ ਨਵੀਂ ਚੀਜ਼ ਆ, ਨਵਾਂ 26 ਮਾਡਲ ਨਿਕਲੂ।
ਉਹ ਯਾਰ ਨਿਕਲੂ ਤਾਂ ਅੱਛਾ ਵੀ ਹੁਣ 75,000 ਮੇਰੇ ਕੋਲੇ ਹੈ ਨਹੀਂ, ਲਿਆਊਂ ਕਿੱਥੋਂ ਮੈਂ?
ਉਹ ਤੇਰੇ ਕੋਲੇ ਹੈ ਨਹੀਂ, ਮੇਰੀ ਗੱਲ ਸੁਣ, ਕੁਛ ਨਾ ਕੁਛ ਆਹ ਵੇਚ ਦਿੰਨੇ ਆ, ਠੀਕ ਆ, 5-7 ਹਜ਼ਾਰ ਤੱਕ ਕੁਛ ਨਾ ਕੁਛ ਇੱਧਰ ਉੱਧਰ ਕਰਕੇ ਖੱਬਾ ਸੱਜਾ ਕਰਕੇ ਪੈਸਿਆਂ ਦਾ ਨਵਾਂ ਲਿਆਉਣੇ ਆ ਮੋਟਰਸਾਈਕਲ, ਨਾਲੇ ਮੈਂ ਕਾਲਜ ਲੈ ਜਾ ਕਰੂੰ।
ਇਹ ਨਹੀਂ ਵੇਚਣਾ,
ਕਿਉਂ, ਇਹਨੂੰ ਕੀ ਹੋਇਆ?
ਇਹ ਤਾਂ ਰੱਖਣਾ ਮੈਂ, ਪੁਰਾਣਾ ਮੋਟਰਸਾਈਕਲ ਹੈ।
ਉਹ ਤੇਰੀ ਤਾਂ ਫਿਰ ਆਹ ਹੈਂਡ ਰਹਿੰਦੀ ਆ, ਨਹੀਂ ਨਹੀਂ ਵੇਚਣਾ।
ਤੇ ਯਾਰ ਮੈਂ ਪਹਿਲਾਂ ਸਭ ਤੋਂ ਪਹਿਲਾਂ ਇਹੀ ਮੋਟਰਸਾਈਕਲ ਲਿਆ ਸੀ, ਤਾਂ ਕਰਕੇ ਨਹੀਂ ਵੇਚਦੇ।
ਤੇ ਫਿਰ ਮੈਂ ਨਵਾਂ ਲਿਆਉਣਾ, ਮੈਂ ਕਹਿ ਦਿਆ ਕਰੂੰਗਾ ਮੈਂ ਆ ਲਿਆ ਸੀ ਪਹਿਲਾਂ ਸਾਰਿਆਂ ਨੂੰ ਪਹਿਲਾਂ।
ਫਿਰ ਜੇ ਤੇਰੇ ਕੋਲ ਪੈਸੇ ਹੈਗੇ ਤਾਂ ਲਿਆ, ਮੇਰੇ ਕੋਲ ਤਾਂ ਪੈਸੇ ਹੈ ਨਹੀਂ।
ਉਹ ਯਾਰ ਤੂੰ ਵੇਚਣਾ ਕਿ ਨਹੀਂ ਵੇਚਣਾ?
ਇਹ ਨਹੀਂ ਵੇਚਣਾ।
ਤੂੰ ਹੋਰ ਇਹ ਭਲਾਂ ਦੀ ਰੱਖ ਲੈ, ਫਿਰ ਮੈਨੂੰ ਤਾਂ ਹੋਰ ਲੈ ਕੇ ਦੇ।
ਹੋਰ ਯਾਰ ਤੈਨੂੰ ਕਾਹਦੇ ਲਈ ਫਿਰ ਮੱਝ ਖੜੀ, ਮੱਝ ਵੇਚ ਦਿੰਦੇ ਆ।
ਤੂੰ ਮੱਝ ਵੇਚ ਦੇ, ਮੱਝ ਦਾ ਫਾਹਾ ਵੱਢ ਦੇ, ਠੀਕ ਆ?
ਹਾਂ।
ਤੂੰ ਕਰ ਦੇ ਦਲਾਲ ਨੂੰ ਫੋਨ, ਆਪਾਂ ਮੋਟਰਸਾਈਕਲ ਨਵਾਂ ਲਿਆਉਣਾ। ਇਹ ਤਾਂ ਮੋਟਰ ਕਾਲਜ ਹੀ ਨਹੀਂ, ਸਾਰੇ ਮੁੰਡੇ ਮੋਟਰਸਾਈਕਲਾਂ ਤੇ ਆਉਂਦੇ ਆ ਕਿ ਕੋਈ ਬੁਲਟ ਤੇ ਆਉਂਦਾ। ਡੈਡੀ, ਗੱਲ ਸੁਣ ਮੇਰੀ।
ਹਾਂ।
ਮੈਨੂੰ ਨਵਾਂ ਮੋਟਰਸਾਈਕਲ ਲੈ ਦੇ। ਇਹ ਭਲਾਂ ਦੀ ਤੂੰ ਆਪਦਾ ਰੱਖੀ ਰੱਖ ਜਿਹੜਾ 5-7 ਹਜ਼ਾਰ ਦਾ, ਇਹ ਰਹਿਣ ਦੇ ਵੇਚਣ ਨੂੰ, ਕਿਉਂਕਿ ਇਹ ਤੇ ਕਾਲਜ ਨਹੀਂ ਜਾਈਦਾ ਤੇ ਜਲੂਸ ਆਪਣੇ ਤੋਂ ਨਹੀਂ ਕਢਾਈਦਾ।
ਫਿਰ
ਆਪਾਂ ਤਾਂ ਨਵੇਂ ਮੋਟਰਸਾਈਕਲ ਤੇ ਜਾਵਾਂਗੇ।
ਯਾਰ ਤੂੰ ਤਾਂ ਹਿੰਡ ਕਰਦਾ, ਫਿਰ ਮੇਰੇ ਕੋਲ ਇੰਨੇ ਪੈਸੇ ਤਾਂ ਹੈ ਨਹੀਂ।
ਹੈਂਡਲ ਵਾਲਾ ਜਿਹੜਾ ਕੋਈ ਮਰਜ਼ੀ ਲੈ ਲਾ, ਨਵਾਂ ਮੋਟਰਸਾਈਕਲ ਚਾਹੀਦਾ, ਠੀਕ ਆ? 75,000 ਰੁਪਏ ਦਾ। ਮੈਂ ਕੋਈ ਬੁਲਟ ਵੀ ਨਹੀਂ ਮੰਗਿਆ ਦੂਜੇ ਮੁੰਡਿਆਂ ਵਾਂਗੂ। ਦੂਜੇ ਸਾਰੇ ਬੁਲਟਾਂ ਤੇ ਆਉਂਦੇ ਆ, ਮੈਂ ਮੋਟਰਸਾਈਕਲ ਹੀ ਕਹੀ ਜਾਂਦਾ।
ਫਿਰ ਮੇਰੇ ਕੋਲ ਤਾਂ ਇੱਕ ਮੱਝ ਹੈ।
ਹਾਂ।
ਉਹ ਵੇਚ ਦਿੰਦੇ ਆ।
ਮੱਝ ਵੇਚ ਭਲਾਂ ਦੀ, ਗਾਂ ਵੇਚ ਆ, ਮੈਨੂੰ ਮੋਟਰਸਾਈਕਲ ਚਾਹੀਦਾ।
ਉਹ ਗਾਂ ਦੇ ਕੀ ਕੋਈ 5000 ਨਹੀਂ ਦਿੰਦਾ ਗਾਂ, ਕਿਹੜਾ ਕੋਈ ਬਣੀ ਨਹੀਂ ਕਰੀ ਨਹੀਂ ਨਾ ਦੁੱਧ ਦੇ।
ਤੇ ਫਿਰ ਮਾਰ ਖਾ ਉਹਦੇ, ਐਵੇਂ ਟੰਬਾ ਮਾਰ ਉਹਦੇ ਐਵੇਂ।
ਟੰਬਾ ਕੀ ਮਾਰ, ਕੋਈ ਆਸ ਹੁੰਦੀ ਹੈ ਵੀ ਚੱਲ ਕਿਲੋ ਕੁ ਦੁੱਧ ਦਿੰਦੀ ਆ ਉਹ, ਕਿਲੋ ਕੀ ਦਿੰਦੀ ਆ ਉਹ ਤਾਂ ਮਸਾਂ।
ਐਵੇਂ ਉਹ ਕਰੀ। ਕਿਲੋ ਕੀ ਦਿੰਦੀ ਆ ਉਹ?
ਉਹ ਕਿਲੋ ਵਾਲੀ ਹੈ।
ਤੇ ਫਿਰ ਮੱਝ ਦਾ ਸੱਜਰਾ ਉਹ ਵੇਚ ਦੇ।
ਮੱਝ ਨੂੰ ਵੀ ਹੋ ਗਏ ਡੂਢ ਦੋ ਮਹੀਨੇ ਸੂਈ ਨੂੰ, ਉਹ ਵੀ ਨਹੀਂ ਬਾਹਲੇ ਪਏ ਪਟਾਉਣੇ।
ਉਹ ਵੇਚ ਦੇ, ਕੋਈ ਨਹੀਂ, ਫਿਰ ਮੋਟਰਸਾਈਕਲ ਆ ਜੂ, ਉਹਨੇ ਕੁ ਬਟਾ ਜੂ, ਕੋਈ ਨਹੀਂ, ਮਾੜਾ ਮੋਟਾ ਘਰੋਂ ਪਾ ਲਾਂਗੇ।
ਚੱਲ ਫਿਰ ਮੈਂ ਕਰਦਾ ਦਲਾਲ ਨਾਲ ਗੱਲ।
ਹਾਂ, ਗੱਲ ਕਰਕੇ ਤੂੰ ਉਹਦੇ ਨਾਲ, ਤੂੰ ਦਲਾਲ ਨਾਲ।
ਹੋਰ ਕਰਦਾ ਉਹਨੂੰ ਫੋਨ ਫਿਰ।
ਇਹ ਤੇ ਆਪਣੇ ਤੋਂ ਨਹੀਂ, ਇਹ ਸਾਰੀ ਦਿਹਾੜੀ ਲੀੜਾ ਮਰਾਈ ਜਾਂਦਾ ਤੇ ਗਾਹਾਂ ਇਹ ਹੈਗਾ ਇਹ ਪਾਚੀ ਆ ਇਹ ਗਾਹਾਂ।
ਚੱਲ ਚੱਲ ਜੇ ਵਿਕ ਗਈ ਤਾਂ ਫਿਰ ਵੇਚ ਦਿੰਦੇ ਆ। ਚੱਲ ਮੈਂ ਪੁੱਛਦਾ ਉਹਨੂੰ।
ਹੋਰ ਕੀ ਆ ਯਾਰ, ਨਵਾਂ ਮੋਟਰਸਾਈਕਲ ਤੇ ਜਾਇਆ ਕਰਾਂਗੇ, ਇਹਦਾ ਫਾਹਾ ਪਰੇ ਵੱਢਾਂਗੇ, ਇਹ ਨਹੀਂ ਸਾਰੀ ਦਿਹਾੜੀ ਲੋਟ ਆਉਂਦਾ। ਕਿਉਂ ਬਣਦੀ ਆ ਗੱਲ ਫਿਰ?
ਹਾਂ ਹਾਂ, ਬਣੂਗੀ ਗੱਲ ਜਦੋਂ ਰੁਪਈਆ ਲਾਤਾ 75,000।
ਕਿਉਂ, ਇਹ ਤੇ ਜਾਇਆ ਕਰਾਂਗੇ ਕਾਲਜ ਹੁਣ।
ਜਾਇਆ ਹੀ ਕਰੇਗਾ ਹੁਣ ਤਾਂ 75 ਲਾ ਕੇ ਰੱਖੀ ਹੁਣ ਸੰਭਾਲ ਕੇ।
ਕੋਈ ਨਹੀਂ, ਕੋਈ ਨਹੀਂ, ਸੰਭਾਲ ਕੇ ਰੱਖਾਂਗੇ।
ਹੌਲੀ ਚਲਾਇਆ ਕਰ ਤੇ ਆਪਦਾ ਟਾਈਮ ਨਾਲ ਸਰਵਿਸ ਕਰਾ ਲਿਆ ਕਰ ਇਹਦੀ, ਠੀਕ ਹੈ?
ਹਾਂ, ਠੀਕ ਆ, ਠੀਕ ਆ। ਮੇਰੀ ਗੱਲ ਸੁਣ ਇੱਕ, ਆਪਾਂ ਚੱਲ ਕੇ ਆਵਾਂਗੇ ਮੰਡੀ ਹੁਣੇ ਤੇ।
ਹਾਂ ਹਾਂ। ਉਹ ਮੰਡੀ ਕੀ ਕਰਨਾ ਯਾਰ?
ਉਹ ਮੰਡੀ ਕੰਮ ਆਗਾ ਆਪਾਂ ਨੂੰ। ਤੂੰ ਐਂ ਕਰ, ਚਾਹ ਧਰਾ ਲਾ ਛੇਤੀ।
ਹਾਂ, ਚਾਹ ਬਣਾਉਣਾ ਮੈਂ।
ਹਾਂ, ਚਾਹ ਧਰਾ ਲਾ ਤੂੰ ਛੇਤੀ ਤੇ ਫਿਰ ਆਪਾਂ ਮੰਡੀ ਚੱਲ ਕੇ ਆਉਣੇ ਆ।
ਠੀਕ ਹੈ, ਠੀਕ ਹੈ।
ਲੈ ਵੀ ਆਹ ਤਾਂ ਗੱਲ ਬਣ ਗਈ ਮੰਡੀ, ਇਹ ਤਾਂ ਜਾਇਆ ਕਰਾਂਗੇ ਯਾਰ। ਉਹਦਾ ਫਾਹਾ ਵੱਢਿਆ ਪਰੇ, ਜੂੜ ਵੱਢਿਆ ਉਹਦਾ, ਐਵੇਂ ਕਬਾੜ ਕਿਤੇ ਰਾਹ 'ਚ ਖੜ ਗਿਆ ਕਿਤੇ ਕੁਛ। ਇਹ ਨਵਾਂ ਮੋਟਰਸਾਈਕਲ ਆ, ਨਵੀਂ ਮਸ਼ੀਨਰੀ ਦਾ ਫਾਇਦਾ ਬਹੁਤ ਹੁੰਦਾ ਗਾ। ਕਿਤੇ ਵੇਲੇ ਕੁਵੇਲੇ ਜਾਣਾ ਹੋਵੇ ਬੰਦੇ ਨੇ ਯਾਰ, ਰਾਹ 'ਚ ਤਾਂ ਨਹੀਂ ਖੜਦੀ। ਨਾਲੇ ਉਦੋਂ ਉਹ ਤਾਂ ਤੇਲ ਹੀ ਤੇਲ ਮੂੰਹ ਹੀ ਪੱਟੀ ਜਾਂਦਾ ਸੀ ਘਰ ਸਾਰਾ, ਇਹ ਤੇਲ ਘੱਟ ਖਾਇਆ ਕਰੂਗਾ। ਆਹ ਤਾਂ ਇੱਕ ਹੋਰ ਨਜ਼ਾਰਾ ਯਾਰ ਆਹ ਮੋਟਰਸਾਈਕਲ ਦਾ, ਇਹਦੇ ਨਾਲ ਚੋਕ ਹੈ ਨੀ ਗੀ। ਕਈ ਵਾਰੀ ਆਪਾਂ ਲਾ ਲੂ ਕੇ ਵਗ ਜਾਂਦੇ ਆ ਕਿਤੇ, ਤੇਲ ਤੂਲ ਨਿਕਲ ਜਾਂਦਾ, ਚੱਲ ਉਹ ਵੀ ਖਤਰਾ ਟਲ ਗਿਆ। ਤੇ ਬਾਕੀ ਨਵੀਂ ਮਸ਼ੀਨਰੀ ਬਣ ਗਈ, ਨਜ਼ਾਰੇ ਆ ਹੁਣ, ਆਰਾਮ ਨਾਲ ਤੁਰੇ ਫਿਰਿਆ ਕਰਾਂਗੇ, ਕਿਤੇ ਮਰਜ਼ੀ ਜਾ ਵੜਾ। ਕੋਈ ਐ ਨਹੀਂ ਵੀ ਰਾਹ 'ਚ ਖੜ ਜੂਗਾ, ਉਹਦਾ ਐ ਨਹੀਂ ਪਤਾ ਸੀਗਾ, ਪਹਿਲਾਂ ਵਾਲਾ ਰਾਹ 'ਚ ਹੀ ਖੜਿਆ ਰਹਿੰਦਾ ਸੀਗਾ।
ਹਾਂ ਹਾਂ, ਬਹੁਤ ਸੋਹਣਾ ਗਾ ਉਹ, ਬਹੁਤ ਸੋਹਣਾ ਹੈ। ਇਹਨੂੰ ਕੀ ਹੋ ਗਿਆ? ਉਹ ਕੀ ਹੋ ਗਿਆ? ਗੇੜੇ ਦੀ ਹੈ ਨਾ, ਬਹੁਤ ਸੋਹਣਾ, ਤੇਰੇ ਸਾਹਮਣੇ ਹੀ ਲੈ ਕੇ ਆਇਆਗਾ।
ਉਰੇ ਆ, ਉਹ ਕੀ, ਮੈਂ ਤੈਨੂੰ ਐਂ ਵੇਂਦਾ ਸੀ ਵੀ ਚੋਣਾ ਇਹਨੂੰ।
ਉਹ ਚੋਣ ਨੂੰ ਇਹ ਮੱਝ ਹੈ?
ਮੱਝ ਕੇ ਫਿਰ ਮੱਝ ਦੁੱਧ ਵਾਲੀ ਤਾਂ ਤੂੰ ਵੇਚਤੀ, ਫਿਰ ਭਾਲਦਾ ਨੇਕੜੂ।
ਅੱਛਾ।
ਤੇ ਹੋਰ ਚਾਹ ਕਹਿਣਾ ਪਿਆ ਦੇ ਮੈਨੂੰ ਨੇਕੜੂ ਪਿਆ ਦੇ, ਤੈਨੂੰ ਕਿੱਥੋਂ ਪਿਆ ਦੇ?